ਸਾਰੇ ਹੀ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Vitum H ਬਾਰੇ। ਦੋਸਤੋ, ਜੇ ਆਪਾਂ ਇਸ ਦੀ ਪੈਕਿੰਗ ਦੀ ਗੱਲ ਕਰੀਏ ਤਾਂ ਇਹ 250 ml, 500 ml, 1 litre ਅਤੇ 2 ਲੀਟਰ ਦੇ ਵਿੱਚ ਆਉਂਦਾ ਗਾ ਤੇ ਇਹ ਹਰ ਇੱਕ ਮੈਡੀਕਲ ਸਟੋਰ ਤੋਂ ਆਸਾਨੀ ਨਾਲ ਮਿਲ ਜਾਂਦਾ ਗਾ। ਦੋਸਤੋ, ਇਸ ਦੇ ਵਿੱਚ vitamin H, biotin, vitamin A, vitamin E, vitamin D3 ਪਾਇਆ ਜਾਂਦਾ ਗਾ। ਦੋਸਤੋ, ਜੇ ਆਪਾਂ ਇਸ ਦੇ ਕੰਮਾਂ ਦੀ ਗੱਲ ਕਰੀਏ ਤਾਂ ਇਹ ਪਸ਼ੂਆਂ ਦੇ ਸਰਬਪੱਖੀ ਵਿਕਾਸ ਵਾਸਤੇ ਵਰਤਿਆ ਜਾਂਦਾ ਗਾ, ਕਿਉਂਕਿ ਇਹ ਪਸ਼ੂਆਂ ਦੀ ਤਾਕਤ ਵਧਾਉਣ ਵਾਸਤੇ, ਇਮਿਊਨਿਟੀ ਪਾਵਰ ਵਧਾਉਣ ਵਾਸਤੇ, ਥਣਾਂ ਦੀ ਗਰੋਥ ਵਾਸਤੇ, ਲੇਵੇ ਦੀ ਗਰੋਥ ਵਾਸਤੇ, ਜਿਵੇਂ ਵਾਲਾਂ ਦਾ ਝੜ ਜਾਣਾ, ਜਿਹੜੀ ਪਸ਼ੂਆਂ ਦੀ ਸਕਿਨ ਆ ਉਹ ਖੁਸ਼ਕ ਹੋ ਜਾਣੀ ਆ, ਉਸ ਦੇ ਵਿੱਚ ਸ਼ਾਈਨਿੰਗ ਲਿਆਉਣ ਵਾਸਤੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜਾਂ ਫਿਰ ਵਾਰ-ਵਾਰ ਪਸ਼ੂਆਂ ਨੂੰ ਥਣਾਂ ਦਾ ਰੋਗ ਹੋ ਰਿਹਾ ਹੈਗਾ, ਮਸਟਾਈਟਸ ਹੋ ਰਿਹਾ ਹੈਗਾ, ਤਾਂ ਇਸ ਦੀ ਰੋਕਥਾਮ ਲਈ ਵੀ ਆਪਾਂ ਇਸ ਨੂੰ ਲਗਾਤਾਰ ਵਰਤ ਸਕਦੇ ਹਾਂ। ਪਰ ਜ਼ਿਆਦਾਤਰ ਦੋਸਤੋ ਆਪਾਂ ਗੱਭਣ ਪਸ਼ੂ ਨੂੰ ਦਿੰਦੇ ਹਾਂ ਸੂਣ ਤੋਂ ਪਹਿਲਾਂ, ਤਾਂ ਕਿ ਜਿਹੜੇ ਥਣਾਂ ਦੀ ਗਰੋਥ ਚੰਗੀ ਤਰ੍ਹਾਂ ਹੋ ਸਕੇ, ਲੇਵੇ ਦਾ ਜਿਹੜਾ ਚੰਗੀ ਤਰ੍ਹਾਂ ਪਸ਼ੂ ਦਾ ਤਿਆਰ ਹੋ ਜਾਵੇ। ਪਰ ਇਸ ਨੂੰ ਆਪਾਂ ਸੂਣ ਤੋਂ ਬਾਅਦ ਵੀ ਦੇ ਸਕਦੇ ਹਾਂ ਪਸ਼ੂ ਦੇ ਦੁੱਧ ਵਧਾਉਣ ਵਾਸਤੇ ਤੇ ਥਣਾਂ ਦੀ ਗਰੋਥ ਵਾਸਤੇ। ਦੋਸਤੋ, ਕਈ ਵਾਰ ਪਸ਼ੂਆਂ ਦੇ ਵਿੱਚ ਵਿਟਾਮਿਨ ਡੀ ਦੀ ਜਿਹੜੀ ਕਮੀ ਆ ਜਾਂਦੀ ਹੈ, ਕੈਲਸ਼ੀਅਮ ਦੀ, ਤਾਂ ਉਸ ਜਿਹੜੀ ਕਮੀ ਨੂੰ ਪੂਰਾ ਕਰਨ ਵਾਸਤੇ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਪਸ਼ੂਆਂ ਦੇ ਸਰਬਪੱਖੀ ਵਿਕਾਸ ਵਾਸਤੇ Vitum H ਦੀ ਜਿਹੜੀ ਆ ਵਰਤੋਂ ਆਪਾਂ ਕਰ ਸਕਦੇ ਹਾਂ। ਦੋਸਤੋ, ਜੇ ਆਪਾਂ ਇਸ ਦੀ ਡੋਜ਼ ਦੀ ਗੱਲ ਕਰੀਏ ਤਾਂ ਇਸ ਦੀ ਡੋਜ਼ 10 ml ਪ੍ਰਤੀ ਦਿਨ ਹਰ ਰੋਜ਼ ਯਾਨੀ ਕਿ ਆਪਾਂ ਦੇ ਸਕਦੇ ਹਾਂ। ਇਸ ਨੂੰ ਆਪਾਂ ਰੋਟੀ ਦੇ ਉੱਪਰ ਪਾ ਕੇ ਦੇ ਸਕਦੇ ਹਾਂ, ਕਿਉਂਕਿ ਇਹ ਸ਼ਹਿਦ ਦੀ ਤਰ੍ਹਾਂ ਕਾਫੀ ਸੰਘਣਾ ਗਾੜ੍ਹਾ ਹੁੰਦਾ, ਯਾਨੀ ਕਿ ਇਸ ਨੂੰ ਰੋਟੀ ਦੇ ਉੱਪਰ ਪਾ ਕੇ ਆਸਾਨੀ ਨਾਲ ਦਿੱਤਾ ਜਾ ਸਕਦਾ। ਇਸ ਦੇ ਜਿਹੜੇ ਰਿਜ਼ਲਟ ਨੇ ਬਹੁਤ ਹੀ ਵਧੀਆ ਨੇ। ਤੇ ਦੋਸਤੋ, ਜੇ ਆਪਣੀ ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।